ਇੱਕ ਖਬਰ ਆਪਾਂ ਹੋਰ ਸਾਂਝੀ ਜ਼ਰੂਰ ਕਰ ਦਿੰਦੇ ਹਾਂ ਸੰਜੀਵ ਅਰੋੜਾ ਸਾਹਿਬ ਹੋਰਾਂ ਲਈ। ਮੰਤਰੀ ਬਣ ਗਏ ਨੇ, ਕੈਬਨਿਟ ਮੰਤਰੀ, ਤੇ ਨਾਲ ਕਹਿੰਦੇ ਵੀ ਪੀਏ ਸਾਹਿਬ ਵੀ ਆਪਣਾ ਨਾਲ ਹੀ ਲੈ ਆਏ ਨੇ ਉਮੇਸ਼ ਕੁਮਾਰ, ਤੇ ਉਹਦਾ ਹੁਣ ਰੌਲਾ ਪੈ ਗਿਆ। ਇਹ ਪੀਏ ਨੂੰ ਨਿਯੁਕਤ ਕਰਨ ਦਾ ਕੀ ਤਰੀਕਾ ਹੁੰਦਾ ਜੀ, ਤੇ ਇਹਨਾਂ ਨੇ ਕਿਹੜਾ ਪੀਏ ਨਿਯੁਕਤ ਕਰ ਲਿਆ ਹੈ?
ਦੇਖੋ, ਗੱਲ ਇਹ ਆ ਕਿ ਜੋ ਨਿਯੁਕਤੀ ਹੁੰਦੀ ਆ, ਉਹ ਇਹਨਾਂ ਦਾ ਕੀ ਸਿਸਟਮ ਹੁੰਦਾ, ਕੋਈ MLA ਬਣ ਜਾਂਦਾ ਜਾਂ ਮੰਤਰੀ ਬਣ ਜਾਂਦਾ ਤਾਂ ਜਿਵੇਂ ਮਤਲਬ ਉਹ ਕਲਰਕ ਰੱਖ ਸਕਦਾ, ਸੇਵਾਦਾਰ ਰੱਖ ਸਕਦਾ, ਇੱਕ ਸਹਾਇਕ ਹੁੰਦਾ ਉਹਨਾਂ ਦਾ, ਮਤਲਬ ਕਿ ਤਾਂ ਸੈਕਟਰੀ ਹੁੰਦਾ ਇੱਦਾਂ।
ਜੀ। ਹੂੰ। ਜੀ।
ਉਹ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਪ੍ਰੋਟੋਕੋਲ ਦੇ ਮੁਤਾਬਕ ਇਹ ਬੰਦੇ ਰੱਖਣ ਦੇ ਵਿੱਚ ਆਜ਼ਾਦ ਹੁੰਦਾ ਹੈ, ਯਾਨੀ ਮਾਲਕ ਮੁਖਤਿਆਰ ਹੈ।
ਹੂੰ। ਜੀ।
ਕਈ ਵਾਰ ਤੁਸੀਂ ਦੇਖਿਆ ਹੋਣਾ officer on special duty, OSD ਵਗੈਰਾ, ਉਹ ਵੀ ਇੱਦਾਂ ਆ ਜਾਂਦੇ ਆ ਨਾ।
ਹੂੰ ਹੂੰ। ਹਾਂਜੀ ਹਾਂਜੀ।
ਕਿਸੇ ਮੰਨ ਲਓ ਤੁਹਾਡਾ ਕੋਈ ਯਾਰ ਬਣ ਜਾਵੇ ਕੱਲ੍ਹ ਨੂੰ ਮੰਤਰੀ, ਉਹ ਕਵੇ ਕਿ ਮਨਜੀਤ ਨੂੰ ਯਾਰ ਮੈਂ ਨਾਲ ਰੱਖ ਲਵਾਂ, ਤੇ ਫਿਰ ਗੱਲ ਉੱਥੇ ਆ ਜਾਂਦੀ ਹੈ।
ਹੂੰ
ਯਾਰੀਆਂ ਇਹੋ ਜਿਹੀ ਚੀਜ਼ ਹੁੰਦੀਆਂ ਕਿ ਫਿਰ ਕਈ ਵਾਰ ਰਿਸ਼ਤੇਦਾਰ ਨੂੰ ਲੀਡਰ ਨਾਲ ਨਹੀਂ ਰੱਖਦੇ, ਨਾਲ ਰੱਖਦੇ ਆਪਦਾ ਜਿਗਰੀ ਯਾਰ, ਕਿ ਬਈ ਮਰਨੋਂ ਮਰ ਜੂਗਾ, ਗੱਲ ਨਹੀਂ ਇਹਨੇ ਕਰਨੀ, ਕਿਉਂਕਿ ਲੀਡਰੀ 'ਚ ਹੈ ਹੀ ਗੱਲਾਂ ਨੇ।
ਹੂੰ। ਜਿਗਰੀ ਯਾਰ, ਬਿਲਕੁਲ। ਹੂੰ ਹੂੰ। ਹਾਂਜੀ, ਭਰੋਸਾ ਹੁੰਦਾ ਬਿਲਕੁਲ।
ਠੀਕ ਹੈ ਜੀ। ਤਾਂ ਮਤਲਬ ਕਿ ਇਸ ਤਰ੍ਹਾਂ ਮੈਂ ਤੁਹਾਨੂੰ ਇੱਕ ਮੋਟੀ ਜਿਹੀ ਮਿਸਾਲ ਦਿੱਤੀ ਆ ਕਿ ਇੱਕ ਸਟਾਫ ਜਿਹੜਾ ਉਹ ਇਸ ਤਰ੍ਹਾਂ ਕੋਈ ਮੰਤਰੀ ਜਾਂ ਵਿਧਾਇਕ ਆਪਣੇ ਨਾਲ ਰੱਖਦਾ ਹੈ।
ਹੂੰ। ਜੀ ਜੀ। ਹੂੰ।
ਹੁਣ ਰੌਲਾ ਕੀ ਪਿਆ ਸਭ? ਰੌਲਾ ਇਸ ਗੱਲ ਦਾ ਪੈ ਗਿਆ ਹੈ ਕਿ ਜੋ ਉੱਥੇ ਇੱਕ ਐਸੋਸੀਏਸ਼ਨ ਆ ਸੈਕਟਰੀਏਟ ਦੇ ਵਿੱਚ,
ਜੀ। ਹੂੰ
ਉਹਨਾਂ ਦੀ ਮਤਲਬ ਜਿਵੇਂ ਆਮ ਰਾਜ ਪ੍ਰਬੰਧ ਹੈ ਜਿਹੜਾ, ਖਾਸ ਤੌਰ ਤੇ ਕਿ ਉਹ ਕਹਿੰਦੇ ਆ ਕਿ ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ
ਹੂੰ।
ਕਿ ਆਮ ਤੌਰ ਤੇ ਜਿਹੜੇ ਪੀਏ ਵਗੈਰਾ ਹੁੰਦੇ ਨੇ ਉਹ ਰਾਜ ਪ੍ਰਬੰਧ ਬੰਨੀਓ ਲਾਏ ਜਾਂਦੇ ਆ, ਠੀਕ ਹੈ ਜੀ।
ਜੀ। ਹੂੰ
ਪਰ ਐਤਕੀ ਕੀ ਕੀਤਾ ਇਹਨਾਂ ਨੇ ਕਿ ਜੋ ਵਧੀਕ ਸਕੱਤਰ ਨੇ ਮਾਲ ਮਹਿਕਮੇ ਦੇ, ਕਿ ਉਹਨਾਂ ਵੱਲੋਂ ਉਹਨਾਂ ਦੇ ਡਿਪਾਰਟਮੈਂਟ ਦਾ ਇੱਕ ਬੰਦਾ ਸਿੱਧਾ ਹੀ ਪੀਏ ਲਾ ਦਿੱਤਾ ਗਿਆ।
ਹੂੰ ਹੂੰ। ਉਸੇ ਦਾ ਰੌਲਾ ਪੈ ਗਿਆ।
ਰੌਲਾ ਪੈ ਗਿਆ ਇਸ ਗੱਲ ਦਾ।
ਜੀ
ਤੇ ਦੇਖੋ, ਗੱਲ ਇਹ ਆ ਕਿ ਚਲੋ ਇਹ ਚੀਜ਼ ਜਿਹੜੀ ਆ ਹੁਣ ਕਾਇਦੇ ਦੇ ਮੁਤਾਬਕ ਵੇਖਣ ਵਾਲੀ ਆ ਕਿ ਗਲਤ ਹੋਈ ਆ ਤਾਂ ਕਿਉਂ ਹੋਈ ਆ।
ਜੀ। ਹੂੰ
ਪਰ ਜਿਹੜੇ ਕਰਮਚਾਰੀ ਆ ਉਹਨਾਂ ਨੂੰ ਤੇ ਪਤਾ ਹੋਣਾ ਚਾਹੀਦਾ ਕਿ ਇਹ ਰਾਜ ਹੀ ਇਸ ਤਰ੍ਹਾਂ ਦਾ ਹੈ, ਇਹਦੇ ਵਿੱਚ ਇਸ ਤਰ੍ਹਾਂ ਦੇ ਰਿਕਾਰਡ ਟੁੱਟਦੇ ਰਹਿੰਦੇ ਆ।
ਹੂੰ ਹੂੰ।
ਤਾਂ ਸ਼ੁਕਰ ਕਰੋ ਉਹਨਾਂ ਨੇ ਪੀਏ ਜਿਹੜਾ ਤੁਹਾਡਾ ਇੱਥੋਂ ਲਿਆ, ਕਿਤੇ ਉਹਨਾਂ ਨੇ ਦਿੱਲੀਓਂ ਨਹੀਂ ਮੰਗਾ ਲਿਆ।
ਜੀ ਬਿਲਕੁਲ। ਆਹੋ, ਉਹ ਵੀ ਉੱਧਰੋਂ ਨਹੀਂ ਆਇਆ। ਜੀ।
ਵੈਸੇ ਅਕਸਰ ਉੱਧਰੋਂ ਆਉਂਦੇ ਆ।
ਅੱਜ ਕੱਲ੍ਹ ਜਿਵੇਂ ਆਪਾਂ ਕਹਿ ਦਿੰਦੇ ਕਿ ਆਫਲਾਈਨ ਕੋਈ ਚੀਜ਼ ਨਹੀਂ ਮਿਲਦੀ, ਆਨਲਾਈਨ ਮੰਗਾ ਲਓ, ਐਮਾਜ਼ੋਨ ਤੇ ਮੰਗਾ ਲਓ ਜਾਂ ਇੱਥੋਂ ਮੰਗਾ ਲਓ, ਉੱਥੋਂ ਮੰਗਾ ਲਓ।
ਹੂੰ।
ਤਾਂ ਗੱਲ ਇਹ ਆ ਕਿ ਭਾਈ ਇਹਨਾਂ ਦੇ ਕੋਲ ਤੇ ਆਪਸ਼ਨ ਹੀ ਬਹੁਤ ਵੱਡਾ।
ਜੀ ਜੀ। ਇਹ ਤਾਂ ਪਹਿਲਾਂ ਆਨਲਾਈਨ ਵਾਲੇ ਪਾਸੇ ਜਾਂਦੇ ਨੇ, ਆਫਲਾਈਨ ਵਾਲਾ ਬਾਅਦ ਚ ਵੇਖਦੇ।
ਬਿਲਕੁਲ, ਇਹ ਤੇ ਸ਼ੁਕਰ ਕਰੋ। ਸੋ ਰੌਲਾ ਇਸ ਗੱਲ ਦਾ ਪੈ ਗਿਆ ਕਿ ਅਰੋੜਾ ਸਾਹਿਬ ਦੇ ਨਾਲ ਜਿਹੜੀ ਪੀਏ ਦੀ ਨਿਯੁਕਤੀ ਹੋਈ ਹੈ ਉਹ ਗਲਤ ਹੋਈ ਹੈ, ਰਵਾਇਤ ਦੇ ਮੁਤਾਬਕ ਨਹੀਂ ਹੋਈ। ਤਾਂ ਬਾਕੀ ਹੁਣ ਅਰੋੜਾ ਸਾਹਿਬ ਸਫਾਈ ਦੇਣਗੇ ਤੇ ਠੀਕ ਹੋਏਗਾ, ਪਰ ਉਹਨਾਂ ਨੇ ਤਾਂ ਸਫਾਈ ਅੱਜ ਤੱਕ ਹੈਂਪਟਨ ਹੋਮਸ ਤੇ ਨਹੀਂ ਦਿੱਤੀ।
ਜੀ। ਉਹ ਜੀ, ਜਿਹੜਾ ਇੱਡਾ ਵੱਡਾ ਮਸਲਾ ਉਹਦੇ ਤੇ ਨਹੀਂ ਦਿੱਤੀ।
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਹਾਂਜੀ ਬਿਲਕੁਲ, ਨਾ ਹੀ ਇਹਨਾਂ ਬੰਦਿਆਂ ਨੇ ਦੱਸਿਆ, ਆਮ ਆਦਮੀ ਪਾਰਟੀ ਵਾਲਿਆਂ ਨੇ, ਕਿ ਬਾਈ ਉਹਦਾ ਹੁਣ ਕੀ ਕਰੋਗੇ, ਉਹਦਾ ਹੁਣ ਕੀ ਕਰੋਗੇ।
ਹੂੰ। ਜੀ।
ਤੇ ਦੂਜੀ ਗੱਲ ਇੱਕ ਮੈਂ ਹੋਰ ਵੀ ਸੁਣੀ ਆ ਜੀ ਕਿ ਕਿਤੇ ਨਾ ਕਿਤੇ ਮਹਿਕਮੇ ਜੋ ਇਹਨਾਂ ਨੂੰ ਮੰਤਰਾਲੇ ਦਿੱਤੇ ਗਏ ਨੇ ਉਹਦੇ ਤੋਂ ਵੀ ਕੁਝ ਇਹਨਾਂ ਦੇ ਸਮਰਥਕ ਜਿਹੜੇ ਆ ਬਹੁਤੇ ਖੁਸ਼ ਨਹੀਂ ਹੋਏ।
ਜੀ। ਹੂੰ।
ਪਰ ਮੇਰੇ ਖਿਆਲ ਦੇ ਨਾਲ ਉਦਯੋਗ ਕੋਈ ਮਾੜਾ ਨਹੀਂ ਹੈ, ਉਦਯੋਗ ਇੱਕ ਬਹੁਤ ਵਧੀਆ ਮਹਿਕਮਾ ਹੈ ਜੇ ਕੰਮ ਕਰਨਾ ਹੋਵੇ ਤੇ।
ਉਹ ਉਦੋਂ ਤੁਸੀਂ ਇੱਕ ਸ਼ਬਦ ਵੀ ਵਰਤਿਆ ਸੀਗਾ, ਉਹ ਬੜਾ।
ਉਹ ਤੇ ਮੈਂ ਕਹਿ ਦਿੰਦਾ ਅਕਸਰ ਕਿ ਮਲਾਈ ਵਾਲਾ ਮਹਿਕਮਾ, ਉਹਦੇ 'ਚ ਕੋਈ ਸੰਕੋਚ ਨਹੀਂ ਹੁੰਦਾ।
ਜੀ। ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ ਹੂੰ।
ਮਲਾਈ ਤੋਂ ਮਤਲਬ ਇਹ ਹੁੰਦਾ ਕਿ ਬਈ ਪੈਸਾ। ਹੁਣ ਦੇਖੋ
ਹੂੰ।
ਜਿਹੜਾ ਐਜੂਕੇਸ਼ਨਲ ਮਹਿਕਮਾ ਹੈ, ਮੰਤਰਾਲਾ ਹੈ, ਇਹਦੇ 'ਚ ਕੀ ਹੈ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਸਿਰਦਰਦੀ ਹੈ ਸਿੱਖਿਆ ਵਾਲਾ, ਤੇ ਬਹੁਤਾ ਕੁਝ ਹੈ ਨਹੀਂ ਕੱਢਣ ਪਾਉਣ ਨੂੰ।
ਜੀ। ਹੂੰ। ਜੀ। ਹੂੰ ਹੂੰ।
ਯਾਨੀ ਜੇ ਆਪਾਂ ਦੇਖੀਏ ਜਿਹੜੀ ਸਿੱਧੀ ਆਪਾਂ ਪੰਜਾਬੀ ਵਾਲੀ ਗੱਲ ਕਰੀਏ ਸਾਦੇ ਢੰਗ ਨਾਲ ਕਿ ਜੋ ਮਾਲ ਪਾਣੀ ਬਣਦਾ, ਖੱਜਲ ਖੁਆਰੀ ਜ਼ਿਆਦਾ ਹੈ,
ਜੀ। ਹੂੰ। ਬਚਤ ਘੱਟ।
ਬਚਤ ਘੱਟ ਹੈ।
ਜੀ।
ਤੇ ਦੂਜੇ ਕਈ ਇਸ ਤਰ੍ਹਾਂ ਦੇ ਮੰਤਰਾਲੇ ਮਹਿਕਮੇ ਹੈਗੇ ਆ ਜਿਨ੍ਹਾਂ ਦੇ ਵਿੱਚ ਬਚਤ ਚੋਖੀ ਆ,
ਹੂੰ। ਜੀ, ਚਲੋ ਬਚਤ ਵਾਲਾ ਮਹਿਕਮਾ ਮਿਲਿਆ।
ਕੰਮ ਘੱਟ ਆ।
ਖੈਰ ਚਲੋ ਜੀ। ਜਜ਼ਬਾਤੀ ਬਾਈ ਜੀ ਕਹਿ ਰਹੇ ਨੇ ਕਿ ਨਾਲੇ ਕਹਿੰਦੇ ਵੀ ਮੰਤਰੀ ਨੇ ਪੀਏ ਨਹੀਂ ਰੱਖਿਆ, ਕਹਿੰਦੇ ਮਾਲ ਵਿਭਾਗ ਨੇ ਦਿੱਤਾ ਜੀ, ਸਪਸ਼ਟ ਕਰਨਾ।
ਤੇ ਮੈਂ ਤੇ ਤੁਹਾਨੂੰ ਦੱਸ ਤਾਂ ਦਿੱਤਾ ਜੀ, ਤੁਹਾਨੂੰ ਦੱਸ ਤਾਂ ਦਿੱਤਾ ਕਿ ਵਧੀਕ ਸਕੱਤਰ ਜਿਹੜੇ ਮਾਲ ਮਹਿਕਮੇ ਦੇ ਆ ਉਹਨਾਂ ਵੱਲੋਂ ਡਾਇਰੈਕਟਲੀ ਲਾ ਦਿੱਤਾ ਗਿਆ, ਜਦ ਕਿ ਤੁਸੀਂ ਕਾਇਦੇ ਦੇ ਮੁਤਾਬਕ ਦੇਖੋਗੇ ਤੇ ਉਹ ਕਹਿੰਦੇ ਆ ਕਿ ਲਾ ਹੀ ਨਹੀਂ ਸਕਦੇ, ਅੱਗੇ ਦੀ ਰਵਾਇਤ ਹੀ ਹੈ ਨਹੀਂ ਗੀ।
ਤੇ ਸਪਸ਼ਟ ਹੀ ਹੋ ਗਿਆ ਜੀ। ਹੂੰ। ਹੂੰ। ਹੂੰ।
ਤੇ ਸੈਕੰਡ ਚੀਜ਼ ਇਹ ਆ ਕਿ ਉਸ ਡਿਪਾਰਟਮੈਂਟ ਦਾ ਤੇ ਇਸ ਡਿਪਾਰਟਮੈਂਟ ਦਾ, ਮੰਤਰਾਲੇ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਹੂੰ।
ਕਿੱਥੇ ਰੈਵਨਿਊ ਡਿਪਾਰਟਮੈਂਟ ਹੈ, ਕਿੱਥੇ ਉਦਯੋਗ। ਵੀ ਜੇ ਆਪਾਂ ਆਖੀਏ ਵੀ ਤਜਰਬਾ ਕੋਈ ਨਾਲ ਜੁੜ ਗਿਆ,
ਜੀ। ਹਾਂਜੀ ਹਾਂਜੀ। ਵਿਚਿੱਤਰ ਵਿਚਿੱਤਰ ਚੀਜ਼ਾਂ ਹੁੰਦੀਆਂ ਨੇ। ਖੈਰ ਬਿੱਕਰ ਸਿੰਘ ਜੀ ਦਾ ਇੱਕ ਕਮੈਂਟ ਆਪਾਂ ਪੜ੍ਹ ਲੈਂਦੇ ਜੀ, ਫਿਰ ਚੱਲਦੇ ਹਾਂ ਅੱਗੇ ਨੂੰ। ਕਹਿੰਦੇ ਲੇਟ ਗੁਰਦੇਵ ਸਿੰਘ ਬਾਦਲ ਨੇ ਵੀ ਕਹਿੰਦੇ ਮੰਤਰੀ ਹੁੰਦੇ ਆਪਣੇ ਜਵਾਈ ਪਟਵਾਰੀ ਨੂੰ ਪੀਏ ਲਾ ਰੱਖਿਆ ਸੀ ਕਹਿੰਦੇ ਨਾਲ।
ਬਥੇਰੀਆਂ ਮਿਸਾਲਾਂ ਨੇ ਜੀ। ਇੱਥੇ ਇੱਕ ਇੱਦਾਂ ਦੀ ਗੱਲ ਆ ਕਿ ਮੇਰੇ ਖਿਆਲ ਦੇ ਨਾਲ ਵਿਧਾਇਕਾ ਹੀ ਸੀਗੀ ਬੀਬੀ ਉਹ, ਉਹਦੇ ਬਾਰੇ ਮੈਂ ਸੁਣਿਆ ਸੀਗਾ ਕਿ ਉਹਨੇ ਦੋ ਤਿੰਨ ਇੱਦਾਂ ਆਪਦੇ ਰਿਸ਼ਤੇਦਾਰ, ਕੋਈ ਡਰਾਈਵਰ ਸੀ, ਕੋਈ ਇੱਦਾਂ, ਬਹੁਤ ਹੱਦ ਤੱਕ ਹੋ ਜਾਂਦਾ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਹੁਣ ਮੈਂ ਦੱਸਿਆ ਤਾਂ ਹੈ ਕਿ ਤੁਸੀਂ ਬਈ ਮਤਲਬ ਕਿ ਇੱਦਾਂ ਲਾ ਸਕਦੇ ਹੋ ਜਦੋਂ ਮਾਲਕ ਮੁਖਤਿਆਰ ਹੋ, ਤਾਂ ਫਿਰ ਅਗਲੇ ਨੇ ਆਪਦੀ ਮਰਜ਼ੀ ਦੇ ਹਿਸਾਬ ਨਾਲ ਵੇਖਣਾ ਨਾ ਜੀ।
ਜੀ। ਤੇ ਬੜਾ ਕੁਛ ਨਿਕਲ ਆਉਂਦਾ ਜੀ ਫਰੋਲੇ ਤੇ। ਹੂੰ। ਜੀ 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 ਬਿਲਕੁਲ ਮਿੰਟੂ ਜੀ। ਖੈਰ ਹਰਵਿੰਦਰ ਕੌਰ ਜੀ ਕਹਿ ਰਹੇ ਸੀ ਕਿ 1600 ਬੰਦਾ ਲਾਈਵ ਸੁਣ ਰਿਹਾ। ਹਾਂਜੀ ਬਿਲਕੁਲ, ਸਾਰੇ ਦੋਸਤਾਂ ਦਾ ਸ਼ੁਕਰੀਆ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਇਹ ਤੁਹਾਡੇ ਕਰਕੇ ਹੀ ਹੈ ਤੇ ਤੁਹਾਡੇ ਕਰਕੇ ਹੀ ਰੌਣਕਾਂ ਲੱਗਦੀਆਂ ਨੇ। ਸੋ ਨਾਲ ਜੁੜੇ ਰਹੋ ਤੇ ਨਾਲ ਜੁੜਦੇ ਰਹੋ। ਬਹੁਤ ਬਹੁਤ ਸ਼ੁਕਰੀਆ। ਅਗਲੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਿੰਟੂ ਜੀ, ਬੇਅਦਬੀ ਨੂੰ ਲੈ ਕੇ ਕਹਿੰਦੇ ਵੀ ਕਾਨੂੰਨ ਸਖਤ ਬਣਾਉਣ ਜਾ ਰਹੇ ਨੇ ਮਾਨ ਸਾਹਿਬ। ਇਹ ਗੱਲ ਤੇ ਖੈਰ ਸੁਣਦੇ ਸਾਰ ਹੀ ਵਧੀਆ ਲੱਗਿਆ। ਸਰਬ ਧਰਮ ਬੇਅਦਬੀ ਰੋਕੋ ਜਿਹੜੀ ਇੱਕ ਕਮੇਟੀ ਬਣੀ ਹੋਈ ਆ, ਉਹਦੇ ਮੈਂਬਰਾਂ ਦੇ ਨਾਲ ਮੀਟਿੰਗ ਵੀ ਕੀਤੀ, ਪਰ ਇਹਦੇ 'ਚ ਕੀ ਚੰਗਾ ਹੋਣ ਵਾਲਾ ਹੈ ਜੀ, ਕੀ ਨਵਾਂ ਹੋ ਸਕਦਾ ਹੈ?
ਨਹੀਂ ਦੇਖੋ, ਬੇਅਦਬੀ ਕਿਸੇ ਵੀ ਧਰਮ 'ਚ ਹੋਵੇ, ਕਿਸੇ ਵੀ ਮਜ਼ਹਬ 'ਚ ਹੋਵੇ, ਕਿਸੇ ਵੀ ਸਮਾਜ 'ਚ ਹੋਵੇ, ਨਿੰਦਣਯੋਗ ਆ।
ਜੀ।
ਖਾਸ ਤੌਰ ਤੇ ਆਪਾਂ ਪੰਜਾਬ ਦੇ ਵਿੱਚ ਜੋ ਇਹ ਚੀਜ਼ਾਂ ਵੇਖੀਆਂ, ਮੇਰੇ ਖਿਆਲ ਦੇ ਨਾਲ ਕੋਈ ਵੀ ਜ਼ਮੀਰ ਵਾਲਾ ਬੰਦਾ ਜਿਹੜਾ, ਐਸਾ ਮੈਨੂੰ ਲੱਗਦਾ ਕੋਈ ਸ਼ਖਸ ਬਚਿਆ ਨਹੀਂ ਹੋਏਗਾ ਜਿਹੜਾ ਝੰਜੋੜਿਆ ਨਾ ਗਿਆ ਹੋਵੇ।
ਹੂੰ। ਜੀ ਜੀ ਬਿਲਕੁਲ।
ਹੋਇਆ ਕੀ ਕਿ ਬਾਦਲਾਂ ਨੂੰ ਜਦੋਂ ਇਹ ਬਿਪਤਾ ਪੈ ਗਈ, ਉਹਨਾਂ ਨੇ ਵੀ ਯਤਨ ਕੀਤਾ ਸੀਗਾ ਜਾਂਦਿਆਂ ਜਾਂਦਿਆਂ ਕਿ ਕੋਈ ਕਾਨੂੰਨ ਸਖਤ ਬਣਾ ਲਈਏ, ਪਰ ਸੈਂਟਰ ਨੇ ਇਹ ਕਹਿ ਕੇ ਸ਼ਾਇਦ ਰੋਕ ਦਿੱਤਾ ਸੀਗਾ ਕਿ ਤੁਸੀਂ ਇੱਕ ਧਰਮ ਯਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਕਾਨੂੰਨ ਨਹੀਂ ਬਣਾ ਸਕਦੇ, ਕਿਉਂਕਿ ਸੰਵਿਧਾਨ ਜਿਹੜਾ ਉਹ ਸੈਕੂਲਰ ਵੈਲਿਊਜ਼ ਵਾਲਾ ਹੈ।
ਹੂੰ। ਜੀ। ਬਿਲਕੁਲ।
ਫਿਰ ਕੈਪਟਨ ਦੇ ਰਾਜ 'ਚ ਮੈਂ ਸੁਣਿਆ ਇੱਕ ਦੋ ਵਾਰੀ ਕਿ ਇੱਦਾਂ ਹੋ ਜਾਏਗਾ ਜੀ, ਉਹਦੇ ਤੇ ਅੱਗੇ ਵਧਿਆ ਜਾਏਗਾ ਜੀ, ਅੱਗੇ ਵਧਿਆ ਜਾਏਗਾ। ਐਸਾ ਨਹੀਂ ਹੋ ਸਕਿਆ।
ਹੂੰ।
ਹੁਣ 3.5 ਸਾਲ ਇਹ ਵੀ ਚੁੱਪ ਕਰਕੇ ਬੈਠੇ ਰਹੇ ਆ।
ਜੀ।
ਗੱਲ ਇਹ ਆ ਕਿ ਇਹਨਾਂ ਨੂੰ ਪਤਾ, ਇਹ ਨਾ ਬਹੁਤ ਅਰਵਿੰਦ ਕੇਜਰੀਵਾਲ ਹੋਰੀਂ ਆ ਨਾ ਜਿਹੜੇ, ਸਰ ਇਹ ਬਹੁਤ ਬਹੁਤ ਹੀ ਜ਼ਿਆਦਾ ਡੂੰਘੇ ਬੰਦੇ ਆ ਤੇ ਸਾਈਕੀ ਨਾਲ ਖੇਡਣ ਵਾਲੇ ਬੰਦੇ ਆ।
ਹੂੰ। ਜੀ।
ਇੱਕ ਕੋਈ ਹੁੰਦਾ ਨਾ, ਕੋਈ ਜਿਸਮਾਂ ਨਾਲ ਖੇਡਣ ਵਾਲਾ ਹੁੰਦਾ ਤੇ ਕੋਈ ਜਜ਼ਬਾਤਾਂ ਨਾਲ ਖੇਡਣ ਵਾਲਾ ਹੁੰਦਾ।
ਹੂੰ।
ਇਹ ਤੇ ਬੰਦੇ ਦੀ ਮਾਨਸਿਕਤਾ ਨਾਲ ਖੇਡਣ ਵਾਲੇ ਆ।
ਜੀ, ਉਹ ਦੁੱਖ ਦੀ ਰਗ ਤੇ ਕਮਜ਼ੋਰ ਰਗ।